Kangana ranaut ਦੀ ਫਿਲਮ emergency ਦੀ ਰਿਲੀਜ਼ ਟਾਲ ਦਿੱਤੀ ਗਈ ਹੈ। ਵੈਸੇ ਕੰਗਣਾ ਨੇ ਅਜਿਹਾ ਸੋਚਿਆ ਨਹੀਂ ਸੀ, ਕਿਉਂਕਿ ਜੋ ਕਿਸਾਨਾਂ ਦੇ ਖਿਲਾਫ Kangana ranaut ਨੇ ਬਿਆਨ ਦਿੱਤਾ ਸੀ ਕਿ ਜੋ ਬੰਗਲਾਦੇਸ਼ 'ਚ ਹੋਇਆ ਉਹ ਇੱਥੇ ਵੀ ਹੋ ਸਕਦਾ ਸੀ, ਜਾਂ ਕਿਸਾਨਾਂ ਦੇ ਧਰਨੇ ਉੱਪਰ ਰੇਪ ਹੋ ਰਹੇ ਸੀ ਤੇ ਲੋਕਾਂ ਨੂੰ ਮਾਰ ਕੇ ਟੰਗਿਆ ਜਾ ਰਿਹਾ ਸੀ, ਇਹ ਉਸ ਦੀ ਬਹੁਤ ਸੋਚੀ ਸਮਝੀ ਚਾਲ ਸੀ ਜੋ ਉਸੇ ਦੇ ਉੱਤੇ ਉਲਟੀ ਪੈ ਗਈ। ਦਰਅਸਲ ਪੂਰੇ ਬਾਲੀਵੁੱਡ ਵਿੱਚ ਹੀ ਇੱਕ ਖਾਸ ਨੈਰੇਟਿਵ ਕੰਮ ਕਰਦਾ ਤੇ ਉਹ ਆ ਕੰਟਰੋਵਰਸੀ ਕਰਨਾ ਤੇ ਉਸ ਕੰਟਰੋਵਰਸੀ ਦੇ ਉਹ ਖੁਦ ਦਾ ਫਾਇਦਾ ਕਰਕੇ ਯੂਜ਼ ਕਰਨਾ। ਦਰਅਸਲ ਜਦੋਂ ਵੀ ਕੋਈ ਬਾਲੀਵੁੱਡ ਦੀ ਫਿਲਮ ਰਿਲੀਜ਼ ਹੁੰਦੀ ਹੈ ਤਾਂ ਉਸ ਦੀ ਪ੍ਰਮੋਸ਼ਨ ਤੇ ਬਹੁਤ ਜ਼ਿਆਦਾ ਪੈਸਾ ਖਰਚ ਹੁੰਦਾ ਤੇ ਇਸੇ ਤੋਂ ਬਚਣ ਲਈ ਕਈ ਵਾਰ ਜਾਣਬੁੱਝ ਕੇ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਉਸ ਬਾਰੇ ਕੋਈ ਨਾ ਕੋਈ ਕੰਟਰੋਵਰਸੀ ਕੀਤੀ ਜਾਂਦੀ ਆ ਤਾਂ ਕਿ ਫਿਲਮ ਦੀ ਫ੍ਰੀ 'ਚ ਹੀ ਪ੍ਰਮੋਸ਼ਨ ਹੋ ਸਕੇ ਤੇ ਜ਼ਿਆਦਾਤਰ ਮਾਮਲਿਆਂ 'ਚ ਇਹ ਕੰਮ ਵੀ ਕਰਦੀ ਹੈ। ਤੇ ਇਸੇ ਲਈ ਕੰਗਣਾ ਨੇ ਵੀ ਸੋਚਿਆ ਕਿ ਕੋਈ ਅਜਿਹਾ ਸਟੇਟਮੈਂਟ ਦਿੱਤਾ ਜਾਵੇ ਫਿਲਮ ਦੀ ਰਿਲੀਜ਼ ਤੋਂ ਕੁਝ ਦਿਨ ਪਹਿਲਾਂ ਜਿਸ ਕਰਕੇ ਕੰਟਰੋਵਰਸੀ ਕ੍ਰੀਏਟ ਹੋਵੇ। ਤੇ ਹੁਣ ਕੰਗਣਾ ਨੂੰ ਤਾਂ ਜਾਣਿਆ ਹੀ ਅਜਿਹੇ ਮਾਮਲਿਆਂ ਕਰਕੇ ਜਾਂਦਾ ਜਿਸ ਕਰਕੇ ਉਸ ਨੂੰ ਬੇਇੱਜ਼ਤੀ ਵੀ ਝੱਲਣੀ ਪੈਂਦੀ ਹੈ, ਉਹ ਚਾਹੇ ਚੰਡੀਗੜ੍ਹ ਏਅਰਪੋਰਟ ਤੇ ਉਸਦੇ ਵੱਜਾ ਥੱਪੜ ਹੋਵੇ ਤੇ ਚਾਹੇ ਹਾਲ ਹੀ 'ਚ ਬੀਜੇਪੀ ਦੁਆਰਾ ਕੰਗਣਾ ਨੂੰ ਇੱਕ ਸਟੇਟਮੈਂਟ ਜਾਰੀ ਕਰਕੇ ਸ਼ਟ ਅਪ ਕਹਿਣਾ। ਇਸ ਤੋਂ ਪਹਿਲਾਂ ਕੰਗਣਾ ਨੇ ਕਿਸਾਨਾਂ ਜਾਂ ਸਿੱਖਾਂ ਬਾਰੇ ਬਿਆਨ ਤਾਂ ਅਸੀਂ ਸਾਰੇ ਹੀ ਸੁਣਦੇ ਜਾਂ ਪੜ੍ਹਦੇ ਰਹੇ ਹਾਂ, ਜਿਵੇਂ ਉਸਨੇ ਮੋਦੀ ਨੂੰ ਨਸੀਹਤ ਦਿੰਦੇ ਹੋਏ ਕਿਹਾ ਸੀ ਕਿ ਜਿਵੇਂ ਇੰਦਰਾ ਗਾਂਧੀ ਨੇ ਇਹਨਾਂ ਨੂੰ ਮੱਛਰਾਂ ਵਾਂਗ ਕੁਚਲਿਆ ਸੀ, ਬਿਲਕੁਲ ਉਸੇ ਤਰੀਕੇ ਦੇ ਨਾਲ ਤੁਹਾਨੂੰ ਵੀ ਕਰਨਾ ਚਾਹੀਦਾ। ਤੇ ਹੁਣ ਆਪਦੀ ਨਵੀਂ ਰਿਲੀਜ਼ ਹੋਈ ਫਿਲਮ emergency ਦੇ ਟ੍ਰੇਲਰ 'ਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਅਕਸ ਜਿਸ ਤਰੀਕੇ ਨਾਲ ਦਿਖਾਇਆ ਗਿਆ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਜਿਵੇਂ ਸਿੱਖਾਂ ਦੇ ਕਿਰਦਾਰ ਨੂੰ ਇਸ ਫਿਲਮ 'ਚ ਦਿਖਾਇਆ ਗਿਆ ਹੈ, ਉਸ ਨੂੰ ਲੈ ਕੇ ਪਹਿਲਾਂ ਹੀ ਕੰਗਣਾ ਦੀ ਫਿਲਮ ਤੇ ਰਿਲੀਜ਼ ਬਾਰੇ ਸਿੱਖ ਸੰਗਤਾਂ ਤੇ ਜਥੇਬੰਦੀਆਂ 'ਚ ਰੋਸ ਸੀ। ਤੇ ਉੱਤੋਂ ਕੰਗਣਾ ਦੇ ਦੁਆਰਾ ਬਿਆਨ ਦਿੱਤਾ ਜਾਂਦਾ ਕਿ ਫਾਰਮਰ ਪ੍ਰੋਟੈਸਟ ਦੇ ਦੌਰਾਨ ਚਾਈਨਾ, ਅਮਰੀਕਾ ਵਰਗੀਆਂ ਵਿਦੇਸ਼ੀ ਤਾਕਤਾਂ ਕੰਮ ਕਰ ਰਹੀਆਂ ਸੀ, ਜੋ ਬੰਗਲਾਦੇਸ਼ ਵਿੱਚ ਹੋਇਆ ਉਹ ਇੱਥੇ ਹੁੰਦੇ ਹੋਏ ਦੇਰ ਨਹੀਂ ਸੀ ਲੱਗਣੀ। ਇੱਥੇ ਜੋ ਫਾਰਮਰ ਪ੍ਰੋਟੈਸਟ ਹੋਇਆ ਉਸ 'ਚ ਲਾਸ਼ਾਂ ਲਟਕੀਆਂ ਹੋਈਆਂ ਸੀ, ਉੱਥੇ ਰੇਪ ਹੋ ਰਹੇ ਸੀ। ਅਜਿਹੇ ਬਿਆਨ ਉਸਦੇ ਦੁਆਰਾ ਇੱਕ ਐਮਪੀ ਹੁੰਦੇ ਹੋਏ ਦਿੱਤੇ ਗਏ। ਪਹਿਲਾਂ ਉਹ ਨਾਰਮਲ ਸਿਟੀਜ਼ਨ ਸੀ ਜੋ ਅਜਿਹੇ ਬਿਆਨ ਦਿੰਦੀ ਵੀ ਸੀ ਤਾਂ ਵੱਡਾ ਇੰਪੈਕਟ ਨਹੀਂ ਸੀ ਪਾਉਂਦੇ, ਪਰ ਹੁਣ ਉਹ ਇੱਕ ਇੱਜ਼ਤਦਾਰ ਅਹੁਦੇ ਤੇ ਬੈਠੀ ਹੋਣ ਦੇ ਬਾਵਜੂਦ ਅਜਿਹੀਆਂ ਘਟੀਆ ਬਿਆਨ ਦੇ ਰਹੀ ਆ। ਵੈਸੇ ਉਸਨੇ ਸੋਚਿਆ ਤਾਂ ਇਹੀ ਸੀ ਕਿ ਅਜਿਹੇ ਬਿਆਨ ਕਰਕੇ ਕੰਟਰੋਵਰਸੀ ਕ੍ਰੀਏਟ ਹੋਊ ਤੇ ਉਸਦੀ ਫਿਲਮ emergency ਹਿੱਟ ਹੋ ਜੂ, ਪਰ ਇਸ ਬਿਆਨ ਨੇ ਕੰਗਣਾ ਦੀ ਹਾਲਤ ਉਹ ਕਰਤੀ ਜੋ ਉਸਨੇ ਇੱਕ ਵਾਰ ਰੋਹਿਤ ਸ਼ਰਮਾ ਬਾਰੇ ਕਿਹਾ ਸੀ ਕਿ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਕਿਉਂਕਿ ਕੰਗਣਾ ਦਾ ਬਿਆਨ ਜਿਸ ਸਮੇਂ ਆਇਆ ਉਹ ਸਮਾਂ ਹਰਿਆਣਾ 'ਚ ਇਲੈਕਸ਼ਨ ਦਾ ਹੈ ਤੇ ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਕਿਸਾਨ ਵੀ ਇਸ ਪ੍ਰੋਟੈਸਟ 'ਚ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ ਤੇ ਇਸ ਵਕਤ ਬੀਜੇਪੀ ਹਰਿਆਣਾ 'ਚ ਆਪਦਾ ਪੂਰਾ ਜ਼ੋਰ ਲਾ ਰਹੀ ਆ ਕਿ ਇਹ ਇਲੈਕਸ਼ਨਾਂ ਨੂੰ ਜਿੱਤਿਆ ਜਾ ਸਕੇ। ਪਰ ਕੰਗਣਾ ਦੇ ਬਿਆਨ ਨੇ ਬੀਜੇਪੀ ਦੇ ਸਾਹਮਣੇ ਸਮੱਸਿਆ ਖੜੀ ਕਰਤੀ ਤੇ ਜੇ ਬੀਜੇਪੀ ਵਾਲੇ ਬਿਨਾਂ ਆਪਦਾ ਸਟੈਂਡ ਕਲੀਅਰ ਕਰੇ ਹਰਿਆਣਾ 'ਚ ਵੋਟਾਂ ਮੰਗਣ ਲਈ ਜਾਂਦੇ ਤਾਂ ਹਰਿਆਣਾ ਦੇ ਲੋਕਾਂ ਨੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੜਨ ਵੀ ਨਹੀਂ ਸੀ ਦੇਣਾ। ਤੇ ਇਸੇ ਕਰਕੇ ਬੀਜੇਪੀ ਨੇ ਪਹਿਲਾਂ ਉਸ ਦੀ ਸਟੇਟਮੈਂਟ ਨੂੰ ਲੈ ਕੇ ਉਸ ਨੂੰ ਝਾੜਿਆ, ਹੁਣ ਉਸ ਦੀ ਫਿਲਮ ਨੂੰ ਵੀ ਡਿਲੇ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇਸੇ ਸਟੇਟਮੈਂਟ 'ਚ ਉਸਨੇ ਇੱਕ ਹੋਰ ਗੱਲ ਵੀ ਆਖੀ ਸੀ ਕਿ ਫਾਰਮਰ ਪ੍ਰੋਟੈਸਟ ਦੇ ਪਿੱਛੇ ਚਾਈਨਾ ਤੇ ਅਮਰੀਕਾ ਦਾ ਹੱਥ ਆ, ਜੋ ਵੀ ਬੀਜੇਪੀ ਦੀ ਟੈਨਸ਼ਨ ਵਧਾਉਣ ਵਾਲਾ ਹੈ, ਕਿਉਂਕਿ ਕੀ ਸਾਡੇ ਦੇਸ਼ ਦੀ ਲੀਡਰਸ਼ਿਪ ਇੰਨੀ ਕਮਜ਼ੋਰ ਆ ਕਿ ਕੋਈ ਵੀ ਬਾਹਰੀ ਦੇਸ਼ ਸਾਡੇ ਇੰਟਰਨਲ ਮਾਮਲਿਆਂ 'ਚ ਇੰਟਰਫੇਰੈਂਸ ਕਰ ਸਕਦਾ ਹੈ?
ਇਹ ਬੀਜੇਪੀ ਦੀ ਮੌਜੂਦਾ ਸਰਕਾਰ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦਾ ਹੈ। Kangana ranaut ਅਜਿਹੇ ਬਿਆਨਾਂ ਕਰਕੇ ਜਾਣੀ ਜਾਂਦੀ ਹੈ, ਜਿਸ ਕਰਕੇ ਬਾਲੀਵੁੱਡ ਵਿੱਚ ਉਸ ਦੀ ਬਹੁਤ ਸਾਰੇ ਐਕਟਰਾਂ ਨਾਲ ਹੀ ਲੜਾਈ ਹੋ ਚੁੱਕੀ ਹੈ, ਉਹ ਚਾਹੇ ਰਿਤਿਕ ਰੋਸ਼ਨ ਹੋਵੇ ਤੇ ਚਾਹੇ ਦਿਲਜੀਤ ਦੋਸਾਂਝ। ਉਸਨੇ ਕਿਸਾਨੀ ਧਰਨੇ ਸਮੇਂ ਵੀ ਆਪਦੀਆਂ ਕਈ ਸਟੇਟਮੈਂਟ ਦਿੱਤੀਆਂ ਸੀ, ਜਿਨ੍ਹਾਂ ਦਾ ਜਵਾਬ ਉਸ ਨੂੰ ਚੰਡੀਗੜ੍ਹ ਏਅਰਪੋਰਟ ਤੇ ਮਿਲ ਵੀ ਗਿਆ ਸੀ ਤੇ ਉਸ ਦੀਆਂ ਅਜਿਹੀਆਂ ਹੀ ਸਟੇਟਮੈਂਟਸ ਕਰਕੇ ਹੀ ਉਸ ਦੇ ਕਰੀਅਰ ਦੀ ਡੁੱਬਦੀ ਹੋਈ ਕਿਸ਼ਤੀ ਨੂੰ ਪਾਰ ਲੰਘਾਉਣ ਵਾਲੀ ਫਿਲਮ emergency ਵੀ ਡਿਲੇ ਹੋ ਚੁੱਕੀ ਆ। ਬਾਲੀਵੁੱਡ ਦੇ ਵਿੱਚ ਕਿਸੇ ਸਮੇਂ ਕੰਗਣਾ ਨੂੰ ਕੁਈਨ ਮੰਨਿਆ ਜਾਂਦਾ ਸੀ, ਪਰ ਅੱਜ ਉਹ ਇੱਕ ਫਲਾਪ ਐਕਟਰੈਸ ਬਣ ਚੁੱਕੀ ਹੈ। ਉਸ ਦੀਆਂ ਵੋ ਲਮਹੇ, ਸ਼ਾਕਾ ਲਾਕਾ ਬੂਮ ਬੂਮ, ਨੌਕਆਊਟ ਗੇਮ, ਮਿਲੇ ਨਾ ਮਿਲੇ ਹਮ, ਰਿਵਾਲਵਰ ਰਾਣੀ, ਕੱਟੀ ਬੱਟੀ, ਰੰਗੂਨ, ਪੰਗਾ, ਥਲਾਈਵਾ, ਧਾਕੜ, ਤੇਜਸ, ਸਿਮਰਨ, ਰਾਸਕਲਸ, ਤੇਜ, ਉਂਗਲੀ ਵਰਗੀਆਂ ਨਾ ਜਾਣੇ ਕਿੰਨੀਆਂ ਫਿਲਮਾਂ ਜਿਹੜੀਆਂ ਉਹ ਫਲਾਪ ਹੋ ਚੁੱਕੀਆਂ ਨੇ। ਤੇ ਹੁਣ ਕੰਗਣਾ ਦੇ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਨੇ, ਲੱਗਦਾ ਕਿ ਉਹ ਪੂਰੀ ਬੀਜੇਪੀ ਨੂੰ ਹੀ ਫਲਾਪ ਕਰਕੇ ਛੱਡੂ। ਸੋ ਤੁਹਾਡਾ ਕੀ ਕਹਿਣਾ Kangana ranaut ਦੇ ਬਾਰੇ ਵਿੱਚ, ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।